ਨਾ ਮਿਲੇ ਕਬਰ। ਹਰ ਜਾਬਰ ਦੀ ਇਹੋ ਕਹਾਣੀ, ਕੀਤਾ ਜ਼ੁਲਮ ਤੇ ਮੂੰਹ ਦੀ ਖਾਣੀ। ਗੁੱਸੇ ਦੀ ਅੱਗ ਨੂੰ ਦਿਲਾਂ ਵਿੱਚ ਸਮੋਈ ਬੈਠੇ ਜੁਝਾਰੂ ਕਿਰਤੀਓ, ਸਭ ਤੋਂ ਪਹਿਲਾਂ ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਮਾਫੀ ਚਾਹੁੰਦਾ ਪਰਿਵਾਰ ਤੋਂ। ਜਦੋਂ ਇਹ ਘਟਨਾ ਵਾਪਰੀ ਆ, ਮੈਨੂੰ ਅੱਧੇ ਘੰਟੇ ਬਾਅਦ ਪਤਾ ਲੱਗ ਗਿਆ ਸੀ। ਉਦੋਂ ਮੈਂ ਦਰਿਆ ਦੇ ਕੰਢੇ ਤੇ ਹੜ੍ਹ ਪੀੜਤ ਖੇਤਾਂ ਦਾ ਜਾਇਜ਼ਾ ਲੈ ਰਿਹਾ ਸੀ, ਜਿਨ੍ਹਾਂ ਦੀ ਆਪਾਂ ਬਿਜਾਈ ਕਰਾਉਣ ਵਾਸਤੇ ਪੰਜਾਬ ਦੇ ਵਿੱਚੋਂ ਹੌਸਲਾ ਕੀਤਾ ਵੀ ਜਿਹੜੇ ਉੱਜੜੇ ਲੋਕ ਨੇ, ਜਿਨ੍ਹਾਂ ਨੂੰ ਸਰਕਾਰ ਨੇ ਬਾਂਹ ਨਹੀਂ ਫੜੀ, ਉਹਦੀ ਆਪਾਂ ਲੋਕਾਂ ਨੇ ਬਾਂਹ ਫੜੀ ਆ। ਆਪਾਂ ਰਸਦ ਇਕੱਠੀ ਕਰਕੇ ਰੇਹ, ਤੇਲ, ਬੀਜ ਉਹਨਾਂ ਇਲਾਕਿਆਂ ਦੇ ਵਿੱਚ ਲੈ ਕੇ ਜਾਣਾ, ਮੈਂ ਉਹਦਾ ਸਰਵੇ ਕਰ ਰਿਹਾ ਸੀ। ਉਦੋਂ ਤੋਂ ਲਾ ਕੇ ਪੰਜਾਬ ਪੱਧਰ ਦੀਆਂ ਸੰਘਰਸ਼ ਚੱਲ ਰਹੇ ਨੇ। ਫੇਰ ਵੀ ਸਾਡੀ ਜਿਹੜੀ ਲੋਕਲ ਫੋਰਸ ਜੀ, ਉਹ ਜਿੰਨੀ ਕੁ ਪਹੁੰਚੀ ਹੈ ਇਸ ਦੁੱਖ ਦੇ ਵਿੱਚ, ਮੈਂ ਅੱਜ ਸਭ ਤੋਂ ਪਹਿਲਾਂ ਸਾਡੀ ਉਸ ਪੀੜਤ ਭੈਣ ਨਾਲ, ਸਾਡੀ ਉਸ ਬੱਚੀ ਨਾਲ, ਉਸ ਭਰਾ ਨਾਲ ਮੈਂ ਗੱਲ ਕਰ ਲਈ ਆ। ਅਸੀਂ ਤਨੋਂ ਮਨੋਂ ਇਸ ਦੁੱਖ ਦੇ ਵਿੱਚ ਸ਼ਰੀਕ ਹੁੰਦੀ ਆ ਮੇਰੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ। ਪੰਜਾਬ ਪੱਧਰ ਤੇ ਜੇ ਇਸ ਘੋਲ ਨੂੰ ਲਿਜਾਣਾ ਪੈਂਦਾ, ਜੇ ਨਹੀਂ ਮੈਂ ਕਹੂੰਗਾ ਮੈਂ ਗਲਤ ਕਹਿ ਗਿਆ, ਲਿਜਾਣਾ ਹੀ ਪੈਣਾ, ਕਿਉਂਕਿ ਇਨਸਾਫ ਲੈਣ ਦੇ ਲਈ ਜਦੋਂ ਆਪਾਂ ਮਹਿਲ ਕਲਾਂ ਸ਼ੁਰੂ ਕੀਤਾ ਸੀ ਤਾਂ ਚੌਦਾਂ ਦਿਨ ਲੱਗੇ ਸੀ। ਚੌਦਵੇਂ ਦਿਨ ਉਸ ਬੱਚੀ ਦੀ ਲਾਸ਼ ਆਪਾਂ ਨੂੰ ਮਿਲੀ ਸੀ। ਘੋਲ ਲੜਨ ਦਾ ਜਿਹੜਾ ਤਜਰਬੇ ਦੇ ਵਿੱਚੋਂ ਸਿੱਖਿਆ, ਉਹ ਦੋ ਤਿੰਨ ਗੱਲਾਂ ਸਾਫ਼ ਕਰਦੀਆਂ ਹੁੰਦੀਆਂ। ਪਹਿਲਾਂ ਆਪਾਂ ਨਾਅਰਾ ਲਾਇਆ ਸੀ, ਭੈਣੋ ਰਲੋ ਭਰਾਵਾਂ ਸੰਗ, ਰਲ ਕੇ ਜਿੱਤੀਏ ਹੱਕੀ ਜੰਗ। ਮੈਨੂੰ ਇਸ ਗੱਲ ਦਾ ਮਾਣ ਹੈ ਬਈ ਆ ਜਿਹੜਾ ਪੰਡਾਲ ਹੈ, ਸਾਡੀਆਂ ਉਹਨਾਂ ਭੈਣਾਂ ਨੂੰ ਕਹਿਣਾ ਨਹੀਂ ਪਿਆ, ਇਹ ਨਾਅਰਾ ਨਹੀਂ ਲਾਉਣਾ ਪਿਆ ਸਾਨੂੰ। ਤੁਸੀਂ ਆਪਣੇ ਆਪ ਇਸ ਪੰਡਾਲ ਦੇ ਵਿੱਚ ਇਸ ਜੰਗ ਦਾ ਹਿੱਸਾ ਬਣਿਓ ਤੇ ਜੰਗ ਅਸੀਂ ਜਿੱਤਾਂਗੇ ਜ਼ਰੂਰ। ਦੂਜੀ ਜੰਗ, ਦੂਜਾ ਨਾਅਰਾ ਅਸੀਂ ਝੰਡਿਆਂ ਤੇ ਲਿਖਿਆ ਬੜੇ ਗੂੜ੍ਹੇ ਅੱਖਰਾਂ ਦੇ ਵਿੱਚ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਪਰ ਸਾਨੂੰ ਆਪਦੇ ਸੀਨਿਆਂ ਤੇ ਲਿਖਣੀ ਚਾਹੀਦੀ ਹੈ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਤੇ ਉਹਨੂੰ ਜਿੰਦਾਬਾਦ ਰੱਖੀਏ। ਜਿੰਦਾਬਾਦ ਰਹੂ ਕਿਵੇਂ? ਕਿਸਾਨ ਮਜ਼ਦੂਰਾਂ ਦੀ ਸਾਂਝ ਕੀ ਹੈ? ਇਹ ਸਾਨੂੰ ਇਤਿਹਾਸ ਦੇ ਵਿੱਚ ਬਾਬਾ ਨਾਨਕ ਦੱਸ ਕੇ ਗਿਆ।
ਭਾਈ ਲਾਲੋਆਂ ਦੀ ਜਮਾਤ ਆ ਜਿਹੜੀ, ਉਹ ਕਿਰਤੀਆਂ ਦੀ ਜਮਾਤ ਕਿਹਦੇ ਖਿਲਾਫ ਲੜੂਗੀ, ਇਹਦਾ ਫੈਸਲਾ ਬਾਬੇ ਨਾਨਕ ਨੇ ਕਰਕੇ ਦਿੱਤਾ ਜਦੋਂ ਮਲਕ ਭਾਗੋ ਦੇ ਮਾਲ ਪੂੜਿਆਂ ਨੂੰ ਲੱਤ ਮਾਰੀ ਸੀ। ਅੱਜ ਜਦੋਂ ਸੰਘਰਸ਼ ਦੇ ਮੈਦਾਨ ਦੇ ਵਿੱਚ ਆਉਨੇ ਹੋ ਤਾਂ ਇਹ ਗੱਲ ਸਾਫ਼ ਕਰਕੇ ਆਉਣੀ ਚਾਹੀਦੀ ਆ, ਅੱਖਾਂ ਤੋਂ ਜਾਲਾ ਲਾਹ ਕੇ, ਦਿਮਾਗ ਦਾ ਜਾਲਾ ਲਾਹ ਕੇ, ਬਈ ਤੁਸੀਂ ਇਹ ਜੰਗ ਲੜਦੇ ਕਿਹਦੇ ਖਿਲਾਫ ਹੋ? ਇਹ ਜੰਗ ਉਸ ਵਿਚਾਰ ਦੇ ਖਿਲਾਫ ਆ ਜਿਹੜੀ ਮਲਕ ਭਾਗੋਆਂ ਨੂੰ ਪਾਲਦੀ ਆ, ਜਿਹੜਾ ਵਿਚਾਰ ਮਲਕ ਭਾਗੋਆਂ ਨੂੰ ਪਾਲਦਾ ਤੇ ਭਾਈ ਲਾਲੋਆਂ ਨੂੰ ਰੋਲ ਕੇ ਰੱਖਣਾ ਚਾਹੁੰਦਾ। ਜੇ ਤੁਸੀਂ ਇਸ ਗੱਲ ਦਾ ਨਿਰਣਾ ਕਰਕੇ ਸੰਘਰਸ਼ ਦੇ ਮੈਦਾਨ ਦੇ ਵਿੱਚ ਆਓਗੇ ਤਾਂ ਬਹੁਤੀ ਦੂਰ ਨਹੀਂ, ਜੇ ਲੋਕਾਂ ਨੂੰ ਇਨਸਾਫ ਨਾ ਮਿਲੇ, ਲੋਕਾਂ ਨੂੰ ਜਿਹੜੀ ਕਿਰਤੀ ਜਮਾਤ ਆ ਉਹਨੂੰ ਹੋਰ ਤੰਗ ਕੀਤਾ ਜਾਵੇ, ਤਾਂ ਅਜੇ ਦੋ ਮਹੀਨੇ ਨਹੀਂ ਵਾਪਰੇ, ਤੁਸੀਂ ਦੇਖਿਆ ਨੇਪਾਲ 'ਚ ਕੀ ਹੋਇਆ। ਇਹ ਗੱਦੀਆਂ ਤੇ ਬੈਠੇ ਲੋਕਾਂ ਨੂੰ ਡਲੇ ਮਾਰ-ਮਾਰ ਕੇ ਲੋਕਾਂ ਨੇ ਕੁੱਟਿਆ। ਕੁੱਟਿਆ ਕਿ ਨਹੀਂ ਕੁੱਟਿਆ ਬਈ? ਸੱਚੀ ਗੱਲ ਹੈ, ਮੈਂ ਨਹੀਂ ਕਹਿੰਦਾ ਉਸ ਰਾਹ ਪੈਣਾ। ਹਜੇ ਸਾਡਾ ਸ਼ਾਂਤੀ ਦਾ ਸੰਦੇਸ਼ ਦਿੱਤਾ ਐਕਸ਼ਨ ਕਮੇਟੀ ਨੇ, ਜਿਹੜਾ ਸਾਰਿਆਂ ਨੂੰ ਤਕੜਾ, ਸਾਨੂੰ ਨਹੀਂ ਭੜਕਣਾ ਚਾਹੀਦਾ ਤੇ ਨਾ ਸਾਨੂੰ ਇੱਥੋਂ ਉਹੋ ਜਿਹਾ ਭਾਸ਼ਣ ਦੇਣਾ ਚਾਹੀਦਾ ਜਿਹੜੀ ਸਾਡੀ ਇਸ ਏਕਤਾ ਨੂੰ ਤੋੜੇ, ਭਾਈ ਲਾਲੋਆਂ ਦੀ ਨੂੰ ਤੇ ਉਹ ਮਲਕ ਭਾਗੋਆਂ ਦੇ ਹੱਕ 'ਚ ਖੜੇ। ਸਾਨੂੰ ਕੱਲਾ ਕੱਲਾ ਲਫ਼ਜ਼ ਐ ਸਟੇਜ ਤੋਂ ਬੋਲਣਾ ਚਾਹੀਦਾ ਲੋਕਾਂ ਦੇ ਏਕੇ ਨੂੰ ਮਜ਼ਬੂਤ ਕਰਨ ਵਾਸਤੇ। ਐਕਸ਼ਨ ਕਮੇਟੀ ਨੇ ਫੈਸਲਾ ਦਿੱਤਾ ਆਪਦਾ ਬਈ ਜਿਹੜਾ ਮੌਜੂਦਾ ਐਮਐਲਏ ਆ ਉਹ ਇਸ ਕਤਲ ਦਾ ਜ਼ਿੰਮੇਵਾਰ ਹੈ, ਐਮਐਲਏ ਜ਼ਿੰਮੇਵਾਰ। ਇੱਕ ਮੈਨੂੰ ਐ ਲੱਗੀ ਜਾਂਦਾ ਕੀ ਗੱਲ ਵੀ ਮੇਰੀ ਗੱਲ ਠੀਕ ਨਹੀਂ ਬੋਲਦਾ, ਸੱਚੀ ਜੀ ਦੱਸਿਓ, ਥੱਲੇ ਗੱਲਾਂ ਬਹੁਤ ਚੱਲਦੀਆਂ, ਕਿਉਂਕਿ ਮੈਂ ਜ਼ੋਰ ਵਾਹਵਾ ਲਾਈ ਜਾਂਦਾ, ਜੇ ਗੱਲ ਸੁਣਨ ਦਾ ਸਵਾਦ ਜਿਹਾ ਨਹੀਂ ਆਉਂਦਾ ਫਿਰ ਮੈਂ ਨਾ ਬੋਲਾਂ, ਕਿਉਂਕਿ ਬੋਲਣ ਤੇ ਜਾਨ ਬਹੁਤ ਲੱਗਦੀ ਹੈ। ਹੰਬੇ ਪਹਿਲਾਂ ਹੀ ਹੁੰਨੇ ਆ, ਇਹ ਨਹੀਂ ਵੀ ਸਾਨੂੰ ਬੋਲਣ ਵਾਸਤੇ ਸਟੇਜ ਚਾਹੀਦੀ। ਅੱਜ ਵੀ ਬਰਨਾਲੇ ਘੰਟਾ ਸਮੇਂ ਦਾ ਮਿਲਣਾ ਸੀ, ਮੈਂ ਛੱਡ ਕੇ ਆਇਆ। ਮੈਂ ਇੱਕੋ ਹੀ ਗੱਲ ਕਹਿਣਾ, ਸਾਡੀ ਯੂਨਿਟੀ ਫੇਰ ਰਹੂਗੀ ਜੇ ਇੱਥੋਂ ਕੋਈ ਟਕਰਾਵਾਂ ਲਫ਼ਜ਼ ਨਾ ਬੋਲੀਏ। ਗੁੱਸਾ ਨਾ ਕਰਿਓ, ਮੈਂ ਫੇਸਬੁੱਕਾਂ ਤੇ ਬੋਲਦੇ ਬੁਲਾਰੇ ਸੁਣੇ ਆ, ਇੱਥੋਂ ਤੱਕ ਵੀ ਸੁਣਿਆ ਵੀ ਜਦੋਂ ਐਕਸ਼ਨ ਕਮੇਟੀ ਬਣ ਜੇ ਉਦੋਂ ਠੰਡੇ ਬਸਤੇ 'ਚ ਘੋਲ ਪੈ ਜਾਂਦਾ। ਨਹੀਂ, ਮੈਂ ਇਸ ਗੱਲ ਨਾਲ ਸਹਿਮਤ ਨਹੀਂ ਹਾਂ। ਮੈਂ ਪੰਜਾਬ ਦੀਆਂ ਚਾਰ ਐਕਸ਼ਨ ਕਮੇਟੀਆਂ ਦੇ ਵਿੱਚ, ਪੰਜਾਬ ਨਹੀਂ ਜ਼ਿਲ੍ਹੇ ਦੀਆਂ, ਸੰਗਰੂਰ ਬਰਨਾਲੇ ਦੀਆਂ ਚਾਰ ਐਕਸ਼ਨ ਕਮੇਟੀਆਂ ਦਾ ਇਤਿਹਾਸ ਦੱਸ ਸਕਦਾ।
ਨੌਜਵਾਨ ਮੁੰਡਿਓ, ਸ਼ੇਰਪੁਰ ਦੇ ਕੋਲ ਪਿੰਡ ਕਾਲਾ ਬੂਲਾ, ਕਾਲੇ ਬੂਲੇ ਦਾ ਤੀਹ ਸਾਲ ਦਾ ਨੌਜਵਾਨ, ਦੋ ਹਜ਼ਾਰ ਚਾਰ ਦੀ ਗੱਲ ਹੈ, ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਬੰਬੇ ਗਈਆਂ ਹੋਈਆਂ ਸੀ। ਬੰਬੇ ਮੈਂ ਇਕੱਲਾ ਪੰਜਾਬ 'ਚ ਸੀ, ਕਿਉਂਕਿ ਮੇਰੀ ਬੇਟੀ ਦਾ ਵਿਆਹ ਸੀ ਜਨਵਰੀ ਦੇ ਵਿੱਚ। ਮੈਨੂੰ ਸੁਨੇਹਾ ਆਉਂਦਾ ਬਈ ਸ਼ੇਰਪੁਰ ਥਾਣੇ ਦੇ ਵਿੱਚ ਇੱਕ ਨੌਜਵਾਨ ਦਾ ਕਤਲ ਹੋ ਗਿਆ, ਤੁਸੀਂ ਹਾਜ਼ਰ ਹੋਵੋ। ਮੈਂ ਹਾਜ਼ਰ ਹੋਇਆ, ਉਹਨਾਂ ਨੂੰ ਕਿਹਾ ਮੈਂ ਪੌਣੇ ਘੰਟੇ ਦੇ ਵਿੱਚ ਉਹਨਾਂ ਮੋਟਰਸਾਈਕਲ ਚੱਕਿਆ, ਸ਼ੇਰਪੁਰ ਹਸਪਤਾਲ ਦੇ ਵਿੱਚ ਗਿਆ। ਕੁਦਰਤੀ ਜਿਹੜੇ ਉਹ ਨੌਜਵਾਨ ਸੀ, ਜਿਨ੍ਹਾਂ 'ਚੋਂ ਨੌਜਵਾਨ ਦਾ ਕਤਲ ਹੋਇਆ ਸੀ, ਜਦੋਂ ਮੈਨੂੰ ਝੂਠੇ ਕਤਲ ਕੇਸ ਦੇ ਵਿੱਚ ਬਰਨਾਲੇ ਜੇਲ੍ਹ ਰਿਹਾ, ਬਈ ਰੌਲਾ ਨਾ ਪਾਓ ਯਾਰ, ਬੋਲਣ ਦਾ ਉਹ ਨਹੀਂ ਬਣਦਾ, ਤਾਂ ਉਹ ਮੁੰਡੇ ਜੇਲ੍ਹ 'ਚ ਰਹੇ ਸੀ, ਮੈਨੂੰ ਜਾਣਦੇ ਸੀ ਬਾਈ ਫੇਸ। ਮੈਂ ਉਹਨਾਂ ਨੂੰ ਪੁੱਛਿਆ, ਮੁੰਡਿਓ ਲੜੀਏ, ਇਨਸਾਫ ਲੈਣਾ? ਕਹਿੰਦੇ ਹਾਂ ਜੀ ਲੈਣਾ। ਐਸ ਇਕੱਠ ਦੇ ਵਿੱਚ ਉਹਨਾਂ 'ਚੋਂ ਹਾਜ਼ਰ ਹੋਣਗੇ, ਜੇ ਮੈਂ ਝੂਠ ਬੋਲਾਂ ਤਾਂ ਆ ਕੇ ਸਟੇਜ ਤੋਂ ਦੱਸ ਦਿਓ। ਅਸੀਂ ਨਾਅਰੇ ਲਾਏ, ਅਸੀਂ ਲਾਸ਼ ਦਾ ਪੋਸਟਮਾਰਟਮ ਰੋਕਿਆ। ਅਸੀਂ ਇਸ ਗੱਲ ਤੇ ਅੜੇ ਬਈ ਪੁਲਿਸ ਵਾਲਿਆਂ ਤੇ ਤਾਂ ਪਰਚਾ ਦਰਜ ਕਰਦੇ ਹੋ, ਪੁਲਿਸ ਵਾਲਿਆਂ 'ਚ ਇੱਕ ਡੀਐਸਪੀ ਆ ਗੁਰਜੀਤ ਸਿੰਘ, ਜਿਹਨੇ ਪਹਿਲਾਂ ਇੱਕ ਮਾਨਸਾ ਦੇ ਵਿੱਚ ਵੀ ਮੁੰਡਾ ਮਾਰਿਆ ਸੀ। ਲੱਗੇ ਸਾਡੇ ਭਰਾਵੋ ਦੋ ਤਿੰਨ ਘੰਟੇ, ਦੋ ਤਿੰਨ ਘੰਟਿਆਂ 'ਚ ਤੁਹਾਡਾ ਹੜ੍ਹ ਆ ਗਿਆ ਸੀ ਤੇ ਉਸ ਗੁਰਜੀਤ ਡੀਐਸਪੀ ਤੇ ਪਰਚਾ ਦਰਜ ਕਰਾ ਕੇ ਆਪਾਂ ਪੋਸਟਮਾਰਟਮ ਕਰਾਇਆ। ਹੁਣ ਇਹ ਹੁੰਦੀ ਆ ਵੀ ਪਰਚਾ ਤਾਂ ਦਰਜ ਹੋ ਗਿਆ, ਉਦੋਂ ਬਾਅਦ ਬਾਅਦ ਚ ਇਹਨਾਂ ਨੂੰ ਕਾਤਲ ਲੱਭਦੇ ਨਹੀਂ ਹੁੰਦੇ। ਆਪਾਂ ਇਸ ਗੱਲ ਤੇ ਅੜੇ, ਕਿਉਂਕਿ ਐਕਸ਼ਨ ਕਮੇਟੀ ਬਣ ਗਈ ਸੀ ਭਾਈ। ਜਿਹੜੇ ਕਹਿੰਦੇ ਐਕਸ਼ਨ ਕਮੇਟੀਆਂ ਕੁਝ ਕਰਦੀਆਂ ਨਹੀਂ ਹੁੰਦੀਆਂ, ਕਰਿਆ ਸੀ। ਹਾਂ, ਸਿਹਤ ਸਹੀ ਹੋਣੀ ਚਾਹੀਦੀ ਆ। ਐਕਸ਼ਨ ਕਮੇਟੀ ਲੋਕਾਂ ਦੀ ਹੋਵੇ, ਜੋਕਾਂ ਦੀ ਨਾ ਹੋਵੇ। ਦੂਜਾ ਐਕਸ਼ਨ ਕੀ ਸੀ? ਪੋਸਟਮਾਰਟਮ ਕਰਾ ਕੇ ਬਾਈ ਪੋ ਧੁੰਦ ਪੈਂਦੀ ਸੀ, ਕੱਕਰ ਪੈਂਦਾ ਸੀ, ਉਸ ਨੌਜਵਾਨ ਦੀ ਲਾਸ਼ ਸ਼ੇਰਪੁਰ ਦੇ ਚੌਂਕ ਦੇ ਵਿੱਚ ਰੱਖੀ ਸੀ ਰਾਤ ਨੂੰ ਚੌਂਕ ਦੇ ਵਿੱਚ। ਮੰਗ ਇਹ ਕਰੀ ਸੀ ਵੀ ਜਿਹੜੇ ਤੇ ਪਰਚਾ ਦਰਜ ਕਰਿਆ ਉਹਨਾਂ ਦੀ ਗ੍ਰਿਫਤਾਰੀ ਕਰੋ। ਬਾਰਾਂ ਵਜੇ ਸਾਡੀ ਮੀਟਿੰਗ ਸੱਦ ਲਈ ਐਸਐਸਪੀ ਬਰਨਾਲਾ, ਉਦੋਂ ਸ਼ੇਰਪੁਰ ਆ ਜਿਹੜਾ ਬਰਨਾਲੇ 'ਚ ਹੁੰਦਾ ਸੀ।
ਮੈਂ ਐਕਸ਼ਨ ਕਮੇਟੀ ਨੂੰ ਵੀ ਸੁਝਾਅ ਦਊਂਗਾ ਵੀ ਸਿੱਖ ਲਿਓ ਇਹਦੇ ਤੋਂ, ਜਿਆਦੇ ਬੋਲਿਆਂ ਤੋਂ ਨਹੀਂ ਸੁਝਾਅ ਦਿੱਤੇ ਜਾਂਦੇ। ਉਹ ਸਾਨੂੰ ਸੁਝਾਅ ਦੇਣ ਲੱਗ ਗਿਆ ਐਸਐਸਪੀ। ਮੈਂ ਜੀ ਪ੍ਰਿਥੀਪਾਲ ਰੰਧਾਵੇ ਨਾਲ ਪੜ੍ਹਦਾ ਰਿਹਾ, ਉਹ ਬੜੇ ਇਮਾਨਦਾਰ ਬੰਦੇ ਸੀ, ਕਿਉਂਕਿ ਉਹਨੂੰ ਪਤਾ ਸੀ ਮੇਰੀ ਜਾਤ ਦਾ ਪਤਾ ਸੀ, ਮੇਰੀ ਜਮਾਤ ਦਾ ਪਤਾ ਸੀ ਉਹਨੂੰ। ਇਹ ਐਂ ਕਰਦੀ ਹੁੰਦੇ ਆ ਪ੍ਰਸ਼ਾਸਨ ਵੀ ਠੰਡੇ ਕਿੱਧਰੋਂ ਹੋ ਸਕਦੇ ਆ। ਪ੍ਰਿਥੀਪਾਲ ਦੀਆਂ ਸਿਫਤਾਂ ਕੀਤੀਆਂ, ਜਿਹਦਾ ਕਤਲ ਹੋਏ ਤੋਂ ਪੰਜਾਬ ਦੀ ਧਰਤੀ ਪੰਜ ਸਾਲ ਲੜਦੀ ਰਹੀ ਸੀ। ਕਾਲਜਾਂ ਦੇ ਨੌਜਵਾਨ, ਪਿੰਡਾਂ ਦੇ ਨੌਜਵਾਨ, ਪੰਜਾਬ ਲੜਿਆ ਸੀ ਪੰਜ ਸਾਲ, ਪਰ ਪੰਜਾਂ ਸਾਲਾਂ 'ਚ ਉਸ ਕਾਤਲ ਤੇ ਤਾਂ ਪਰਚਾ ਇਹਨਾਂ ਨੇ ਦਰਜ ਨਹੀਂ ਸੀ ਕੀਤਾ। ਪਰ ਫਿਰ ਇਹ ਲੋਕ ਲਹਿਰ ਨੇ ਦੱਸਤਾ ਸੀ ਉਸ ਕਾਤਲ ਨੂੰ ਵੀ ਲੋਕ ਲਹਿਰ ਉਦੋਂ ਬਾਅਦ ਕੀ ਕਰਦੀ ਹੁੰਦੀ, ਇਨਕਲਾਬੀ ਲਹਿਰ ਮੋੜੀ ਸੀ ਭਾਜੀ। ਪਰ ਅਸੀਂ ਇਨਸਾਫ ਮੰਗਦੇ ਹਾਂ। ਪ੍ਰਿਥੀਪਾਲ ਦਾ ਕਤਲ ਵੀ ਮੌਜੂਦਾ ਐਮਐਲਏ ਨੇ ਕਰਾਇਆ ਸੀ, ਭਾਵੇਂ ਉਹ ਔਰਤ ਸੀ, ਉਦੋਂ ਔਰਤ ਐਮਐਲਏ ਔਰਤ ਸੀ, ਉਹਨੇ ਸਿਆਸੀ ਕਤਲ ਕਰਾਇਆ ਸੀ। ਤੇ ਮੈਂ ਤੁਹਾਨੂੰ ਦੱਸਦਾ ਸੀ ਵੀ ਐਸਐਸਪੀ ਨੇ ਗੱਲ ਜਦੋਂ ਤੋਰੀ, ਸਾਨੂੰ ਕਹਿੰਦਾ ਜੀ ਦੱਸੋ, ਸਾਨੂੰ ਇਹੀ ਕਹਿੰਦੇ ਵੀ ਸੰਸਕਾਰ ਕਰ ਦਿਓ। ਮੈਂ ਕਿਹਾ ਜੀ ਕਰਾਂਗੇ ਸੰਸਕਾਰ ਜ਼ਰੂਰ। ਸਾਨੂੰ ਤੁਹਾਡੇ ਤੇ ਬਹੁਤ ਜ਼ਿਆਦਾ ਤਸੱਲੀ ਹੋ ਗਈ, ਤੁਹਾਡੇ ਵਰਗਾ ਇਮਾਨਦਾਰ ਅਫਸਰ ਜਿਹੜਾ ਪ੍ਰਿਥੀਪਾਲ ਰੰਧਾਵੇ ਨਾਲ ਪੜ੍ਹਿਆ ਹੋਵੇ, ਅਸੀਂ ਆਸ ਰੱਖ ਸਕਦੇ ਵੀ ਰਾਤ ਸਵੇਰੇ ਸਵੇਰ ਨੂੰ ਤੁਸੀਂ ਸਾਰੇ ਕਾਤਲ ਫੜ ਲਓਗੇ। ਹੁਣ ਗੱਲ ਉਹਨੇ ਗੋਲ ਕਰੀ ਸੀ, ਆਪਾਂ ਵੀ ਗੋਲ ਕਰਤੀ। ਰਾਤੇ ਰਾਤ ਤਿੰਨ ਜਿਹੜੇ ਸੀ ਦੋਸ਼ੀ ਇੰਸਪੈਕਟਰ ਸਣੇ, ਤਿੰਨਾਂ ਨੂੰ ਗ੍ਰਿਫਤਾਰ ਕਰਾਇਆ ਸੀ ਤੇ ਸਵੇਰੇ ਆਪਾਂ ਸੰਸਕਾਰ ਕਰਤਾ। ਜਦੋਂ ਮੈਂ ਖੁਦ ਬਠਿੰਡਾ ਜੇਲ੍ਹ 'ਚ ਡੇਢ ਸਾਲ ਕੱਟਿਆ ਝੂਠੇ ਕਤਲ ਕੇਸ ਦੇ ਵਿੱਚ, ਤੇ ਉਸ ਕੇਸ ਦਾ ਫੈਸਲਾ ਹੋਣ ਲਈ ਅਖਬਾਰ 'ਚ ਖਬਰ ਪੜ੍ਹੀ ਬਈ ਉਹਨਾਂ ਨੂੰ ਦੋਸ਼ੀ ਕਰਾਰ ਦੇਤਾ ਸਮੇਤ ਡੀਐਸਪੀ, ਫੈਸਲਾ ਕੱਲ੍ਹ ਨੂੰ ਹੋਣਾ ਵੀ ਸਜ਼ਾ ਕਿੰਨੀ ਕਰਨੀ ਹੈ। ਕੈਦੀ ਭਰਾਵਾਂ ਨਾਲ ਪਾਰਕ ਦੇ ਵਿੱਚ ਬੈਠੇ ਸੀ, ਉਹ ਸੱਚੇ ਪਾਤਸ਼ਾਹ ਮੂਹਰੇ ਹੱਥ ਜੋੜੇ ਅਰਦਾਸ ਕੀਤੀ, ਸੱਚਿਆ ਪਾਤਸ਼ਾਹ ਸਾਡੀ ਕੀਤੀ ਹੋਈ ਕਿਰਤ ਕਮਾਈ ਚੋਂ ਸਾਡੀ ਜੇਲ੍ਹ ਨੂੰ ਕੋਈ ਹਿੱਸਾ ਭੇਜ ਦਿਓ, ਇਹੀ ਮੰਗ ਸਕਦੇ ਸੀ। ਤੇ ਸੱਚੇ ਪਾਤਸ਼ਾਹ ਨੇ ਸੁਣ ਲਈ ਸੀ। ਉਹ ਗੁਰਜੀਤਾ ਡੀਐਸਪੀ ਰਾਤੇ ਰਾਤ ਬਠਿੰਡੇ ਜੇਲ੍ਹ ਗਿਆ, ਦੂਜੇ ਸੰਗਰੂਰ ਚਲੇ ਗਏ ਤੇ ਫਾਂਸੀ ਕੋਠੜੀ ਦੇ ਵਿੱਚ ਬੰਦ ਸੀ। ਤੇ ਤੁਹਾਡੇ ਜਾਏ ਜਿਨ੍ਹਾਂ ਤੇ ਝੂਠਾ ਕਤਲ ਕੇਸ ਪਾਇਆ ਸੀ, ਉਹ ਸੌ ਸੌ ਬੰਦੇ ਦੀ ਮੁਲਾਕਾਤ ਡਿਉਢੀ ਚ ਕਰਦੇ ਸੀ। ਤੇ ਉਹ ਗੁਰਜੀਤਾ ਡੀਐਸਪੀ ਨੂੰ ਮਿਲਣ ਉਹਦੀ ਕੱਲੀ ਘਰ ਵਾਲੀ ਆਉਂਦੀ ਸੀ, ਕੁੱਤਿਆਂ ਵਾਲੀ ਜੂਨ ਸੀ ਉਹਦੀ, ਕੁੱਤਿਆਂ ਵਾਲੀ। ਤੇ ਅੱਜ ਇਹਨਾਂ ਨੇ ਭਜਾਇਆ ਹੋਇਆ, ਉਹ ਹੈ ਕਾਤਲ, ਜੇਲ੍ਹ ਚੋਂ ਭਜਾਇਆ ਹੋਇਆ ਇਹਨਾਂ ਨੇ। ਇੱਥੇ ਹੀ ਬਸ ਨਹੀਂ, ਐਸ ਕੇਸ ਨਾਲ ਜੁੜਦੀ ਇੱਕ ਹੋਰ ਸਟੋਰੀ ਦੱਸੂ, ਸਟੋਰੀਆਂ ਬਹੁਤ ਨੇ। ਦੋ ਹਜ਼ਾਰ ਦਸ ਦੇ ਵਿੱਚ ਇੱਕ ਗਰੀਬ ਕਿਸਾਨ ਦੀ ਜ਼ਮੀਨ ਕੁਰਕ ਕਰਨ ਲਈ, ਜਿਹਨੇ ਸਿਰਫ ਦੋ ਲੱਖ ਰੁਪਈਆ ਆੜ੍ਹਤੀਏ ਦਾ ਦੇਣਾ ਸੀ। ਆੜ੍ਹਤੀਏ ਕੀ ਸੀ? ਆੜ੍ਹਤ ਦਾ ਕੰਮ ਛੱਡ ਗਏ ਸੀ। ਮੋਹਾਲੀ ਚੰਡੀਗੜ੍ਹ ਦੇ ਵਿੱਚ ਫਲੈਟਾਂ ਦਾ ਕੰਮ ਕਰਦੇ ਸੀ, ਫਲੈਟਾਂ ਦਾ। ਪਰ ਇਹ ਹਿੰਡ ਸੀ, ਕਹਿੰਦੇ ਦੋ ਲੱਖ ਲੈਣਾ ਜ਼ਰੂਰ ਆ, ਕੁਰਕੀ ਕਰਾਉਣੀ ਆ। ਤੇ ਤੁਹਾਡੀ ਜਥੇਬੰਦੀ ਨੇ ਵੀ ਰਾਏਕੋਟ ਦੇ ਵਿੱਚ ਇਜਲਾਸ ਕੀਤਾ ਸੀ, ਉੱਥੇ ਕਸਮ ਖਾਧੀ ਸੀ ਬਈ ਹੁਣ ਜ਼ਮੀਨਾਂ ਦੇ ਫੈਸਲੇ ਆੜ੍ਹਤੀਏ ਜਾਂ ਸੂਦਖੋਰ ਨਹੀਂ ਕਰਨਗੇ, ਲੋਕਾਂ ਦੇ ਇਕੱਠ ਫੈਸਲੇ ਕਰਨਗੇ। ਟੱਕਰ ਲੱਗੀ ਸੀ, ਬਦਮਾਸ਼ਾਂ ਨੂੰ ਵੀ ਲੈ ਕੇ ਆਏ ਸੀ ਆੜ੍ਹਤੀਏ, ਲੋਕ ਯੁੱਧ ਨੇ ਮੋੜ ਤੇ। ਪਰ ਉਸ ਤੋਂ ਬਾਅਦ ਜਦੋਂ ਖਿੰਡ ਗਿਆ ਬਈ ਹੁਣ ਨਹੀਂ ਬੋਲੀ ਹੋਣੀ, ਰੱਦ ਹੋ ਗਈ। ਉਸ ਤੋਂ ਮਗਰੋਂ ਜਿਹੜਾ ਤਹਿਸੀਲਦਾਰ ਸੀ, ਕਿਉਂਕਿ ਦੋ ਕਿੱਲਿਆਂ ਚ ਅੱਧ ਉਹਨੇ ਪਾਇਆ ਸੀ, ਉਹ ਲੁੰਗ ਲਾਣੇ ਨੂੰ ਲੈ ਕੇ ਫੇਰ ਆ ਗਿਆ। ਸਾਡੇ ਵੀਹ ਤੀਹ ਨੌਜਵਾਨ ਸੀ ਆਪਣੇ ਉੱਥੇ, ਮੁਕਾਬਲਾ ਹੋਇਆ, ਯੋਧੇ ਪ੍ਰਿਥੀਪਾਲ ਦੇ ਹਿੱਕ ਦੇ ਵਿੱਚ ਗੋਲੀ ਲੱਗੀ, ਲక్ష్ਮਣ ਦੇ ਪੈਰ ਦੇ ਵਿੱਚ ਗੋਲੀ ਲੱਗੀ, ਤਰਸੇਮ ਦੀ ਲੱਤ ਦੇ ਵਿੱਚ ਗੋਲੀ ਲੱਗੀ। ਗੋਲੀਆਂ ਦਾ ਮੁਕਾਬਲਾ ਕੀਤਾ, ਪਰ ਫੱਟੜ ਹੋਏ ਜੁਝਾਰੂਆਂ ਨੇ ਡਾਂਗਾਂ ਦੇ ਜ਼ੋਰ ਪਿਸਤੌਲਾਂ ਵਾਲਿਆਂ ਨੂੰ ਪਿੰਡ ਦੇ ਵਿੱਚ ਹੀ ਕੁੱਟ-ਕੁੱਟ ਕੇ ਭਜਾਇਆ। ਅਸੀਂ ਗਿਆਰਾਂ ਵਜੇ ਮਾਨਸਾ ਗਏ। ਮਾਨਸਾ ਜਿਹੜਾ ਐਸਐਸਪੀ ਲੱਗਿਆ ਸੀ, ਉਹ ਸਾਡੇ ਇਲਾਕੇ ਦਾ ਸੀ, ਮੇਰਾ ਖੁਦ ਦਾ ਬੜਾ ਜਾਣਕਾਰ ਸੀ। ਕਹਿੰਦਾ, ਪ੍ਰਧਾਨ ਜੀ, ਜੇ ਤੁਸੀਂ ਕੇਸ ਦੇ ਵਿੱਚ ਤਹਿਸੀਲਦਾਰ ਲਿਖਾਤਾ ਤਾਂ ਕੇਸ ਦਾ ਕੁਝ ਨਹੀਂ ਰਹਿਣਾ। ਅਸੀਂ ਆਖਿਆ ਜੀ ਸੱਚ ਆ ਇਹ, ਅਸੀਂ ਕਿਹੜਾ ਬਨਾਵਟੀ ਕਹਿੰਦੇ ਹਾਂ ਵੀ ਸੱਚ ਆ, ਤਹਿਸੀਲਦਾਰ ਕਰਕੇ ਸਾਡੇ ਬੰਦੇ ਦੀ ਕਤਲ ਹੋਇਆ, ਮੌਤ ਹੋਈ ਹੈ। ਲੜੇ ਵੀ ਆਪਾਂ, ਸੰਘਰਸ਼ ਕੀਤਾ, ਹੋਰ ਜਥੇਬੰਦੀਆਂ ਵੀ ਆਈਆਂ, ਸਫਲ ਹੋ ਗਏ ਤਹਿਸੀਲਦਾਰ ਤੇ ਪਰਚਾ ਦਰਜ ਕਰਾਉਣ ਵਾਸਤੇ। ਜੇ ਛੇ ਆੜ੍ਹਤੀਏ ਸੀ ਉਹਨਾਂ ਤੇ, ਗੁੰਡਿਆਂ ਤੇ। ਦੋ ਵਾਰੀ ਆਫਰ ਆਈ ਉਸ ਘੋਲ ਦੇ ਵਿੱਚ। ਇੱਕ ਵਾਰੀ ਮਲੂਕਾ ਲੈ ਕੇ ਆਇਆ ਆੜ੍ਹਤੀਆਂ ਵੱਲੋਂ ਇੱਕ ਕਰੋੜ ਦੀ ਸਿਫਾਰਿਸ਼, ਥੁੱਕਿਆ ਇੱਕ ਕਰੋੜ ਤੇ ਜਥੇਬੰਦੀ ਨੇ। ਦੂਜਾ ਸੀ ਜਦੋਂ ਤਹਿਸੀਲਦਾਰ ਨੂੰ ਜੇਲ੍ਹ ਜਾਣਾ ਪੈਂਦਾ ਸੀ, ਪਟਵਾਰੀਆਂ ਦੀ ਯੂਨੀਅਨ ਇੱਥੇ ਹੈਗੀ, ਇਹ ਲੈ ਕੇ ਆਏ ਸੀ ਇੱਕ ਕਰੋੜ ਦੀ ਸਿਫਾਰਿਸ਼। ਪਰ ਨਾ, ਦਿਮਾਗ ਕੀ ਚਾਹੁੰਦਾ ਸੀ ਵੀ ਇੱਕ ਜੱਜ ਨੂੰ ਸਜ਼ਾ ਕਰਾਉਣੀ ਹੈ, ਜੱਜ ਨੂੰ। ਉਹ ਲੋਕਾਂ ਨੇ ਯੋਧਿਓ ਤੁਸੀਂ ਜੱਜ ਨੂੰ ਸਜ਼ਾ ਕਰਾਈ ਆ, ਉਸ ਜੱਜ ਨੂੰ ਜਿਹੜਾ ਤਹਿਸੀਲਦਾਰ ਜੱਜ ਸੀ ਪੰਜ ਸਾਲ ਜੇਲ੍ਹ 'ਚ ਰੱਖਿਆ ਪੁੱਤ ਮੇਰੇ ਨੂੰ ਲੋਕ ਸ਼ਕਤੀ ਨੇ ਪੰਜ ਸਾਲ, ਤੇ ਅਜੇ ਬਾਕੀ ਰਹਿੰਦੇ ਆ, ਜ਼ਮਾਨਤ ਹੋਈ ਆ। ਠੀਕ ਹੈ, ਬਚਾਉਂਦੇ ਹੁੰਦੇ ਆਪਦੇ ਪੁਰਜਿਆਂ ਨੂੰ। ਜਿਹੜੀ ਲੋਕ ਸ਼ਕਤੀ ਦੀ ਫੇਟ ਹੁੰਦੀ ਆ, ਇਹਨੇ ਵੱਡੇ ਵੱਡਿਆਂ ਨੂੰ ਸਿੰਘਾਸਣਾਂ ਤੋਂ ਸਿੱਟਿਆ। ਅੱਜ ਫੇਸਬੁੱਕ ਤੇ ਪ੍ਰਚਾਰ ਹੈ, ਕਾਮਰੇਡ ਤੇ ਸਿੱਖਾਂ ਦੀ ਲੜਾਈ ਕਰੀ ਜਾ ਰਹੀ ਆ। ਉਹ ਭਾਈ ਲਾਲੋ ਦੇ ਵਾਰਸ ਅਸਲੀ ਸਿੱਖ ਵੀ ਨੇ ਤੇ ਅਸਲੀ ਕਾਮਰੇਡ ਵੀ ਭਾਈ ਲਾਲੋ ਦੇ ਵਾਰਸ ਆ। ਉਹਨਾਂ ਨੇ ਜ਼ਮੀਨਾਂ ਦਵਾਈਆਂ ਨੇ ਹਲ ਵਾਹੁਣ ਵਾਲਿਆਂ ਨੂੰ, ਉਹਨਾਂ ਨੇ ਬਾਈ ਧਾਰ ਦੇ ਰਾਜਿਆਂ ਤੋਂ ਸਿੱਖਾਂ ਨੇ ਵੀ ਜ਼ਮੀਨਾਂ ਖੋਹੀਆਂ ਨੇ। ਪਰ ਇਸ ਗੱਲ ਨੂੰ ਕਰਾਹੇ ਪਾਉਣ ਦੇ ਲਈ, ਮਲਕ ਭਾਗੋਆਂ ਦੇ ਹੱਕ ਦੇ ਵਿੱਚ ਜਾਣ ਦੇ ਲਈ ਨਾਰੇ ਦਿੱਤੇ ਜਾ ਰਹੇ ਆ ਵੱਖ-ਵੱਖ ਰੰਗਾਂ ਦੇ, ਜਿਹੜੇ ਸਾਡੀ ਐਸ ਏਕਤਾ ਨੂੰ ਤੋੜਨ ਵਾਸਤੇ ਹੈ। ਤੁਸੀਂ ਵਧਣਾ, ਜੋਟੀਆਂ ਪਾਉਣੀਆਂ, ਫੈਸਲਾ ਕਰਨਾ ਐਕਸ਼ਨ ਕਮੇਟੀ ਨੇ। ਇਤਿਹਾਸ ਦੇ ਵਿੱਚੋਂ ਬੜਾ ਕੁਝ ਸਿੱਖਿਆ। ਮੈਨੂੰ ਮਾਣ ਹੈ ਇਸ ਇਲਾਕੇ ਦੀ ਕਮੇਟੀ ਤੇ, ਵਿਚਰਿਆ ਸੰਘਰਸ਼ਾਂ ਦੇ ਵਿੱਚ ਹੀ ਹੋਰ ਅਨੇਕਾਂ ਘੋਲ ਲੜੇ ਨੇ। ਉਹ ਡੀਐਸਪੀ ਪੁਰੀ ਛੇ ਸਾਲ ਜੇਲ੍ਹ 'ਚ ਰੱਖਿਆ, ਜਿਹਨੇ ਧੀ ਨਾਲ ਬਲਾਤਕਾਰ ਕੀਤਾ ਸੀ ਕਿਸੇ ਗਰੀਬ ਦੀ ਨਾਲ। ਹੋਰ ਅਨੇਕਾਂ ਉਦਾਹਰਨਾਂ ਹੈਗੀਆਂ। ਗੁੰਡਿਆਂ ਨੂੰ ਚਣੇ ਚਬਾਏ ਆ ਤੁਹਾਡੇ ਇਕੱਠ ਨੇ, ਉਹਨਾਂ ਦੇ ਪਿਸਤੌਲੜੇ, ਉਹਨਾਂ ਦੀਆਂ ਬੰਦੂਕੜੀਆਂ ਕੁਛ ਨਹੀਂ ਕਰ ਸਕਦੀਆਂ ਫਿਰਦਿਆਂ ਲੋਕਾਂ ਦੇ। ਲੋਕ ਰਾਖੀ ਕਰਦੇ ਆ ਲੋਕਾਂ ਦੇ ਵਿੱਚ ਆ ਉਦੋਂ ਤੋਂ ਲਾ ਕੇ। ਸੋ ਭਰਾ ਮੇਰਿਓ, ਆ ਜਿਹੜਾ ਗੁੰਝਲਦਾਰ ਮਸਲਾ ਬਣਾ ਰਹੀ ਆ ਸਟੇਟ, ਸਟੇਟ ਨੇ ਇਹ ਤੈਅ ਕਰਿਆ ਹੋਇਆ ਵੀ ਕਿਸੇ ਨੂੰ ਬੋਲਣ ਨਹੀਂ ਦੇਣਾ। ਜਿਹੜਾ ਜਿਹੜੇ ਢੰਗ ਨਾਲ ਬੋਲਦਾ ਉਸੇ ਢੰਗ ਨਾਲ ਉਹਦਾ ਮੂੰਹ ਬੰਦ ਕਰਨਾ। ਪੰਜਾਬ ਦਾ ਡੀਜੀਪੀ ਵੱਡੇ ਪੁਲਿਸ ਅਫਸਰਾਂ ਦੀ ਮੀਟਿੰਗ ਕਰਾਉਂਦਾ ਅੱਜ ਤੋਂ ਡੇਢ ਮਹੀਨਾ ਪਹਿਲਾਂ, ਲਗਭਗ ਦੋ ਮਹੀਨੇ ਪਹਿਲਾਂ। ਚੱਕੀ ਪਾਣੀ ਯਾਰ। ਮੀਟਿੰਗ ਕਰਾ ਕੇ ਕੀ ਕਹਿੰਦਾ?
ਐਨਕਾਊਂਟਰ ਸਮਝਦੇ ਹੋ ਭਾਈ? ਐਨਕਾਊਂਟਰ ਵੀ ਝੂਠੇ ਮੁਕਾਬਲੇ ਕਰੋ। ਇਹ ਬਾਦਲ ਹਕੂਮਤ ਨੇ ਵੀ ਕਰੇ ਸੀ ਉਦੋਂ, ਜਿਹੜੇ ਲੋਕ ਹਿੱਤਾਂ ਖਾਤਰ ਲੜੇ ਸੀ, ਬਿਆਸੀਆਂ ਦੇ ਝੂਠੇ ਪੁਲਿਸ ਮੁਕਾਬਲੇ ਬਾਦਲ ਨੇ ਵੀ ਕਰੇ ਸੀ। ਮਹਿਲ ਕਲਾਂ ਇਲਾਕੇ ਦੇ ਸੱਤ ਜਵਾਨ ਸ਼ਹੀਦ ਹੋਏ ਉਹ ਚ। ਨਿਰੰਜਨ ਸਿੰਘ ਅਕਾਲੀ ਕਾਲਸਾ ਅੰਮ੍ਰਿਤਧਾਰੀ ਸਿੱਖ ਸੀ, ਜਿਹਦੀ ਬਰਸੀ ਮਨਾਉਂਦੇ ਆ ਹਰੇਕ ਸਾਲ, ਉਹ ਵੀ ਉਸ ਗੋਲੀ ਦਾ ਸ਼ਿਕਾਰ ਹੋਇਆ ਸੀ। ਤੇ ਹਮੇਸ਼ਾ ਹੀ ਜਿਹੜੀਆਂ ਸਰਕਾਰਾਂ ਉਹ ਦਹਿਸ਼ਤ ਪਾ ਕੇ ਰਾਜ ਕਰਨਾ ਚਾਹੁੰਦੀਆਂ। ਇਸ ਡੀਜੀਪੀ ਨੇ ਵੀ ਫੈਸਲਾ ਲਿਆ ਬਈ ਝੂਠੇ ਪੁਲਿਸ ਮੁਕਾਬਲੇ ਕਰੋ। ਤੁਸੀਂ ਦੇਖਦੇ ਹੋਵੋਗੇ ਪਿੱਛੇ ਲਗਾਤਾਰ ਦੋ ਤੋਂ ਢਾਈ ਮਹੀਨਿਆਂ ਤੋਂ ਜਿਹੜਾ ਦੋਸ਼ੀ ਹੁੰਦਾ ਉਹ ਤੋਂ ਹਥਿਆਰ ਬਰਾਮਦ ਹੁੰਦੇ ਆ। ਜਦੋਂ ਹਥਿਆਰ ਬਰਾਮਦ ਹੁੰਦੇ ਆ, ਉਹ ਪੁਲਿਸ ਤੇ ਫਾਇਰਿੰਗ ਕਰ ਦਿੰਦਾ। ਇਹਨਾਂ ਉੱਲੂ ਦਿਆਂ ਪੱਠਿਆਂ ਨੂੰ ਪੁੱਛੋ ਤਾਂ ਸਹੀ, ਜਿਹਤੋਂ ਹਥਿਆਰ ਬਰਾਮਦ ਕਰਾਉਣ ਜਾਂਦੇ ਹੋ ਉਹਦੇ ਹੱਥ ਕੜੀ ਨਹੀਂ ਲੱਗੀ ਹੁੰਦੀ ਬਾਈ? ਲੱਗੀ ਹੁੰਦੀ ਆ ਨਾ। ਹੱਥ ਕੜੀ ਵਾਲੇ ਨੇ ਦੱਸਣਾ ਵੀ ਆਹ ਪਏ ਆ, ਪੱਟ ਲੋ। ਪਰ ਛਿੱਟਾ ਕੀ ਕੱਢਦੇ ਆ? ਖਬਰ ਕੀ ਲੱਗਦੀ ਆ ਵੀ ਹਥਿਆਰ ਕੱਢ ਕੇ ਉਹਨੇ ਪੁਲਿਸ ਤੇ ਫਾਇਰਿੰਗ ਕਰਤੀ। ਤੇ ਪੁਲਿਸ ਫਿਰ ਐਡੀ ਨਿਸ਼ਾਨਚੀ ਆ, ਉਹ ਜਿੰਨੀ ਵਾਰੀ ਅਸੀਂ ਪੜ੍ਹਿਆ ਉਹਨੇ ਗਿੱਟੇ 'ਚ ਹੀ ਗੋਲੀ ਮਾਰੀ ਆ। ਇਹ ਆ ਝੂਠੇ ਪੁਲਿਸ ਮੁਕਾਬਲੇ। ਝੂਠੇ ਪੁਲਿਸ ਮੁਕਾਬਲਿਆਂ ਦੀ ਜਿਹੜੀ ਥਿਉਰੀ ਦਹਿਸ਼ਤ ਪਾਉਣ ਖਾਤਰ ਵੀ ਤੁਸੀਂ ਨਾ ਬੋਲੋ। ਪਰ ਪਿਆਰੇ ਲੋਕੋ, ਸਾਡਾ ਇੱਕ ਪੁੱਤ ਲਿਆ ਉਹਨਾਂ ਨੇ, ਇਸ ਢਾਂਚੇ ਨੇ, ਪੁਲਿਸ ਸਿਆਸੀ ਤੇ ਗੁੰਡਿਆਂ ਦੇ ਗੱਠ ਜੋੜ ਨੇ। ਫਿਰ ਮੁੱਕੇ ਤਣ ਕੇ ਦੱਸੋ ਕੀ ਏਦਾਂ ਪੁੱਤ ਗਮਾਉਂਦੇ ਰਹੋਗੇ ਕਿ ਇਹਦਾ ਮੂੰਹ ਤੋੜ ਜਵਾਬ ਦੇਵੋਗੇ? ਮੈਨੂੰ ਮੁੱਕੇ ਤਣ ਕੇ ਦੱਸ ਦਿਓ। ਠੀਕ ਆ, ਬਚਾ ਲਾਂਗੇ। ਹੱਕ ਦੇ ਸੰਗਰਾਮ ਨੇ ਕਦੇ ਹਰਨਾ ਨਹੀਂ, ਹੱਕ ਦੇ ਸੰਗਰਾਮ ਨੇ ਕਦੇ ਹਰਨਾ ਨਹੀਂ, ਇਹ ਝੂਠਿਆਂ ਦਾ ਬੇੜਾ ਕਦੇ ਤਰਨਾ ਨਹੀਂ। ਹਿੱਕਾਂ ਡਾਹ ਕੇ ਲੜੋ ਨੌਜਵਾਨੋ, ਸੰਘਰਸ਼ ਨੂੰ ਹੋਰ ਤੇਜ਼ ਕਰੋ। ਤੇਜ਼ ਕਰਨ ਤੋਂ ਮਤਲਬ ਸ਼ਾਂਤੀ ਤੋੜਨਾ ਨਹੀਂ ਹੁੰਦਾ। ਸਾਨੂੰ ਦਿੱਲੀ ਮੋਰਚੇ ਦੇ ਵਿੱਚ ਬੜੇ ਸਲਾਹਕਾਰ ਆਏ ਸੀ, ਸਾਡੇ ਘਰੋਂ ਵੀ ਹੋਏ ਵੀ ਤੁਸੀਂ ਸੰਸਦ ਵੱਲ ਵੱਲ ਨੂੰ ਕਿਉਂ ਨਹੀਂ ਜਾਂਦੇ? ਨਹੀਂ ਗਏ ਸੀ, ਜਵਾਬ ਦਿੱਤਾ ਸੀ ਵੀ ਨਹੀਂ ਜਾਂਦੇ ਤੁਹਾਡੇ ਕਹੇ ਤੋਂ, ਜਿੱਦਣ ਕਮੇਟੀ ਨੂੰ ਠੀਕ ਲੱਗੂ ਉਦਣ ਜਾਵਾਂਗੇ। ਤੇ ਤੁਹਾਡੇ ਫੈਸਲੇ ਨਾਲ ਬਾਰਾਂ ਦਿਨ ਸੰਸਦ ਲੱਗੀ ਸੀ ਦਿੱਲੀ ਦੇ ਵਿੱਚ, ਬਾਰਾਂ ਦਿਨ। ਭੈਣਾਂ ਨੇ ਵੀ ਇੱਕ ਦਿਨ ਆਪ ਦੀ ਸੰਸਦ ਲਾਈ ਸੀ। ਉਹ ਹੁੰਦਾ ਜੋਸ਼ ਤੇ ਨਾਲ ਹੋਸ਼। ਤੁਸੀਂ ਦੇਖਿਆ ਹੋਣਾ ਪਿਛਲੇ ਦਿਨੀ ਸਾਡੀਆਂ ਧੀਆਂ ਜੰਤਰ ਮੰਤਰ ਤੇ ਲੜ ਰਹੀਆਂ ਸੀ ਸੰਘਰਸ਼, ਪਹਿਲਵਾਨ ਧੀਆਂ। ਪੰਜਾਬ ਦੇ ਵਿੱਚੋਂ ਲਾਰੇ ਲੱਗੇ ਸੀ, ਲੋਕ ਉਹਨਾਂ ਦੀ ਹਮਾਇਤ ਕਰਨ ਜਾਂਦੇ ਸੀ। ਪਰ ਜਦੋਂ ਇੱਕ ਸਲਾਹਕਾਰ ਨੇ, ਜਿਹੜਾ ਸਾਡੇ ਉਸ ਘੋਲ ਨੂੰ ਵੀ ਡੁਬੋਣਾ ਚਾਹੁੰਦਾ ਸੀ, ਉਸ ਪੱਤਰਕਾਰ ਨੇ ਉਹਨਾਂ ਬੀਬੀਆਂ ਨੂੰ ਸਲਾਹ ਦੇ ਕੇ ਪਾਰਲੀਮੈਂਟ ਵੱਲ ਨੂੰ ਬੁਲਾਤਾ। ਉਹਨਾਂ ਨੇ ਰਾਹ ਜਾਂਦੀਆਂ ਫੜ ਲੀਆਂ, ਬਿਠਾਤੀਆਂ, ਉਹ ਤੋਂ ਬਾਅਦ ਘੋਲ ਨਹੀਂ ਲੱਭਿਆ। ਲੱਭਿਆ ਵੀ ਕਿਤੇ? ਬੇਇਨਸਾਫੀ ਕਰਾਤੀ ਨਾ। ਉਹ ਕਹਿੰਦੇ ਪਾਰਲੀਮੈਂਟ 'ਚ ਟੱਕਰ ਮਾਰੋ। ਨਾ, ਕਾਸੇ 'ਚ ਟੱਕਰ ਨਹੀਂ ਮਾਰਨੀ। ਇਹਨਾਂ ਨੂੰ ਚੀਕਾਂ ਪਵਾ ਦੇਂਗੇ, ਚੀਕਾਂ। ਤੁਹਾਨੂੰ ਜਥੇਬੰਦ ਹੋ ਕੇ ਸੰਘਰਸ਼ ਕਰਨਾ ਚਾਹੀਦਾ। ਜਿਹੜੀ ਕਮੇਟੀ ਆ, ਉਹਦੀ ਯੋਗ ਅਗਵਾਈ ਦੇ ਵਿੱਚ ਅੱਗੇ ਵਧਾਂਗੇ। ਕਮੇਟੀਆਂ ਨੇ ਲੜਿਆ ਸੀ ਜਦੋਂ ਸਰੂਤੀ ਕਾਂਡ ਫਰੀਦਕੋਟ ਵਾਪਰਿਆ ਸੀ, ਜਦੋਂ ਗੁੰਡਾ ਨਿਸ਼ਾਨਾ ਕਿਸੇ ਗਰੀਬ ਦੀ ਧੀ ਨੂੰ ਉਧਾਲ ਕੇ ਲੈ ਗਿਆ ਸੀ, ਤੇ ਇਹ ਜੇ ਕਤੀੜਾਂ ਕਹਿੰਦੇ ਸੀ ਕੁੜੀ ਆਪਦੀ ਮਰਜ਼ੀ ਨਾਲ ਗਈ ਆ। ਤੁਹਾਡੇ ਸੰਘਰਸ਼ ਨੇ ਉਹ ਕੁੜੀ ਵੀ ਲੱਭ ਕੇ ਲਿਆਂਦੀ, ਮਾਪਿਆਂ ਨੂੰ ਕੁੜੀ ਵੀ ਦਿੱਤੀ ਤੇ ਉਹ ਮਾਂ ਪੁੱਤ ਨੂੰ ਉਮਰ ਕੈਦ ਦੀ ਸਜ਼ਾ ਕਰਾਈ ਆ, ਸਾਰੀ ਉਮਰ ਦੀ। ਇਹ ਲੋਕ ਯੁੱਧ ਹੈ, ਇਹ ਲੜਨਾ ਪੈਣਾ, ਸਹੀ ਰਾਹਾਂ ਤੇ ਲੜਨਾ ਪਊਗਾ। ਸੋ ਭਰਾ ਮੇਰਿਓ, ਗੱਲਾਂ ਬਹੁਤ ਕੀਤੀਆਂ ਜਾ ਸਕਦੀਆਂ। ਮੈਂ ਤੁਹਾਨੂੰ ਇੱਕੋ ਹੀ ਅਪੀਲ ਦੁਬਾਰੇ ਫੇਰ ਕਰਨੀ ਆ, ਸਬਰ ਨਾਲ ਟਾਕਰਾ ਕਰਨਾ ਜ਼ਬਰ ਦਾ ਸਬਰ ਨਾਲ। ਜੇ ਤੁਸੀਂ ਸਬਰ ਨਾਲ ਲੜਦੇ ਰਹੇ ਤੇ ਐ ਸ਼ਕਤੀ ਨੂੰ ਵਧਾਉਂਦੇ ਰਹੇ ਤਾਂ ਲਾਭ ਸਿੰਘ ਉਗੋਕੇ ਦਾ ਨਾਂ ਤਾਂ ਕੀ, ਇਹਦੇ ਚ ਪੁਲਿਸ ਅਧਿਕਾਰੀ ਵੀ ਆਉਣੇ ਆ। ਲਾਭ ਸਿੰਘ ਉਗੋਕੇ ਨੇ ਪੁਲਿਸ ਅਧਿਕਾਰੀਆਂ ਤੋਂ ਵੀ ਕਰਾਏ ਆ ਕੰਮ। ਸਾਰੇ ਆਉਣਗੇ, ਪਰ ਤੁਸੀਂ ਇੱਕ ਆ ਜਿਹੜੀ ਜੰਗ ਜਾਰੀ ਰੱਖਣ ਦਾ ਪ੍ਰਣ ਤੇ ਐਕਸ਼ਨ ਕਮੇਟੀ ਨੂੰ ਕਹੂੰਗਾ, ਗੁੱਸਾ ਨਾ ਕਰਿਓ, ਸਹੀ ਸੇਧ ਹੋਣੀ ਚਾਹੀਦੀ ਆ, ਸਹੀ ਸੇਧ। ਜੇ ਅਸੀਂ ਸੇਧ ਤੋਂ ਭਟਕ ਗਏ ਤਾਂ ਘੋਲ ਤੋਂ ਭਟਕ ਜਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ।